ਇਹ ਨੇ ਦੁਨੀਆ ਦੀਆਂ ਛੇ ਸਭ ਤੋਂ ਖਤਰਨਾਕ ਔਰਤਾਂ, ਅਪਰਾਧ ਦੇ ਮਾਮਲੇ 'ਚ ਮਰਦਾਂ ਤੋਂ ਘੱਟ ਨਹੀਂ ਸਨ, ਜਿਨ੍ਹਾਂ ਤੋਂ ਮਰਦ ਵੀ ਡਰਦੇ ਸਨ ਅਤੇ ਉਹਨਾਂ ਦੀਆਂ ਕਰਤੂਤਾਂ ਸੁਣ ਕੇ ਤੁਸੀਂ ਵੀ ਘਬਰਾ ਜਾਵੋਗੇ। ਨੰਬਰ ਇੱਕ, virginiahill. Virginiahill ਅਮਰੀਕੀ ਅੰਡਰਵਰਲਡ ਦਾ ਇੱਕ ਬਦਨਾਮ ਨਾਮ ਸੀ, ਜੋ ਆਪਣੇ ਸੁੰਦਰਤਾ ਦੇ ਜਾਲ ਵਿੱਚ ਵੱਡੇ ਵੱਡੇ ਅਪਰਾਧੀਆਂ ਅਤੇ ਪ੍ਰਭਾਵਸ਼ਾਲੀ ਲੋਕਾਂ ਨੂੰ ਫਸਾ ਕੇ ਆਪਣਾ ਕੰਮ ਕਰਵਾਉਂਦੀ ਸੀ। ਅਲਬਾਮਾ ਛੱਡਣ ਤੋਂ ਬਾਅਦ ਜਦੋਂ ਉਹ ਸ਼ਿਕਾਗੋ ਪਹੁੰਚੀ ਤਾਂ ਉਸਨੇ ਨਾ ਸਿਰਫ ਇੱਕ ਵੇਟਰਸ, ਡਾਂਸਰ ਵਜੋਂ ਕੰਮ ਕੀਤਾ, ਬਲਕਿ ਵਿਸਵਾਗਮਨੀ ਵਿੱਚ ਵੀ ਸ਼ਾਮਲ ਹੋ ਗਈ। ਉਸੇ ਸਮੇਂ ਉਹ ਵੀਹਵੀਂ ਸਦੀ ਦੇ ਬਦਨਾਮ ਅਪਰਾਧੀ ਬਗਸੀ ਸੀਗਲ ਨੂੰ ਮਿਲੀ। ਉਹ ਕੈਸ਼ੀਅਰ, ਲੇਖਾਕਾਰ, ਮਨੀ ਲਾਂਡਰਰ ਅਤੇ ਜਾਸੂਸ ਵਜੋਂ ਬਦਨਾਮ ਹੋ ਗਈ ਸੀ। ਵਰਜੀਨੀਆ ਆਪਣੇ ਮਹਿੰਗੇ ਕੱਪੜਿਆਂ ਤੇ ਗਹਿਣਿਆਂ ਲਈ ਮਸ਼ਹੂਰ ਹੋ ਗਈ ਸੀ। ਬਗਸੀ ਦੇ ਕਤਲ ਤੋਂ ਬਾਅਦ ਉਸ ਤੇ ਖਤਰਾ ਮੰਡਰਾਉਣ ਲੱਗਾ ਅਤੇ ਜਦੋਂ ਉਹ ਕਾਨੂੰਨ ਤੋਂ ਭੱਜ ਕੇ ਥੱਕ ਗਈ ਤਾਂ ਉਸਨੇ ਆਸਟਰੀਆ 'ਚ ਨੀਂਦ ਦੀਆਂ ਗੋਲੀਆਂ ਖਾ ਕੇ ਆਪਣੀ ਜਾਨ ਲੈ ਲਈ। ਨੰਬਰ ਦੋ, Stephanie Saint Clair. Stephanie ਦਾ ਜਨਮ ਅਠਾਰਾਂ ਸੌ ਸਤਾਨਵੇਂ ਵਿੱਚ ਫਰਾਂਸ ਵਿੱਚ ਹੋਇਆ ਸੀ ਅਤੇ ਉੱਨੀ ਸੌ ਵੀਹ ਵਿੱਚ ਨਿਊਯਾਰਕ ਆਈ ਸੀ, ਜਿੱਥੇ ਉਸ ਨੂੰ ਮੈਡਮ ਕਿਹਾ ਜਾਂਦਾ ਸੀ। ਉੱਥੋਂ ਉਸਨੇ ਨਿਊਯਾਰਕ ਸਿਟੀ ਦੇ ਹਾਰਲੇਮ ਇਲਾਕੇ ਵਿੱਚ ਆਪਣੀ ਪਕੜ ਮਜ਼ਬੂਤ ਕਰ ਲਈ। ਇੱਥੇ ਉਸਨੇ ਆਪਣਾ ਰੈਕੇਟ ਸ਼ੁਰੂ ਕੀਤਾ, ਜਿਸ ਦਾ ਕੰਮ ਘੱਟ ਆਮਦਨੀ ਵਾਲੇ ਲੋਕਾਂ ਨੂੰ ਕੋੜ ਦੌੜ ਤੇ ਪੈਸਾ ਲਗਾਉਣ ਲਈ ਪ੍ਰੇਰਿਤ ਕਰਨਾ ਅਤੇ ਫਿਰ ਉਸ ਜੂਏ ਦੇ ਪੈਸੇ ਤੋਂ ਕਮਾਈ ਕਰਨਾ ਸੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਕਾਰੋਬਾਰ ਨੇ ਇੰਨੀਆਂ ਨੌਕਰੀਆਂ ਪੈਦਾ ਕੀਤੀਆਂ ਜੋ ਸਥਾਨਕ ਕਾਰੋਬਾਰ ਕਰਨ ਦੇ ਯੋਗ ਨਹੀਂ ਸਨ। ਇਸ ਦੇ ਨਾਲ ਹੀ ਸਟੈਫਨੀ ਨੇ ਨਿਊਯਾਰਕ ਪੁਲਿਸ ਵਿਭਾਗ ਵਿੱਚ ਰਿਸ਼ਵਤਖੋਰੀ ਦਾ ਪਰਦਾਫਾਸ਼ ਕੀਤਾ। ਦਰਅਸਲ ਉਹ ਉਹਨਾਂ ਦਿਨਾਂ ਵਿੱਚ ਪੁਲਿਸ ਨੂੰ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦਿੰਦਾ ਸੀ। ਅਦਾਲਤ ਵਿੱਚ ਉਸ ਦੀ ਗਵਾਹੀ ਨੂੰ ਇਤਿਹਾਸਕ ਮੰਨਿਆ ਜਾਂਦਾ ਹੈ। ਇਸ ਕਾਰਨ ਕਈ ਅਫਸਰਾਂ ਨੂੰ ਪੁਲਿਸ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ। ਉੱਨੀ ਸੌ ਤੀਹ ਦੇ ਦਹਾਕੇ ਵਿੱਚ ਅਮਰੀਕਾ ਦੀਆਂ ਸਭ ਤੋਂ ਅਮੀਰ ਔਰਤਾਂ ਵਿੱਚੋਂ ਇੱਕ ਹੈ। ਉਦੋਂ ਉਸ ਦੀ ਕੁੱਲ ਜਾਇਦਾਦ ਦੋ ਕਰੋੜ ਰੁਪਏ ਸੀ, ਜੋ ਹੁਣ ਪੈਂਤੀ ਕਰੋੜ ਰੁਪਏ ਤੋਂ ਕਿਤੇ ਵੱਧ ਹੋ ਜਾਵੇਗੀ। ਨੰਬਰ ਤਿੰਨ, griseldablanco। ਇਤਿਹਾਸ ਵਿੱਚ griseldablanco ਤੋਂ ਵੱਧ ਜ਼ਾਲਮ ਕੋਈ ਹੋਰ ਔਰਤ ਨਹੀਂ ਸੀ। ਉੱਨੀ ਸੌ ਸੱਤਰ ਅਤੇ ਅੱਸੀ ਦੇ ਦਹਾਕੇ ਵਿੱਚ ਉਸਨੇ ਕੋਲੰਬੀਆ ਤੋਂ ਅਮਰੀਕਾ ਵਿੱਚ ਕੋਕੀਨ ਦੀ ਤਸਕਰੀ ਕਰਕੇ ਆਪਣਾ ਨਾਮ ਕਮਾਇਆ। ਉਹ ਇੰਨੀ ਬੇਰਹਿਮ ਸੀ ਕਿ ਉਸਨੇ ਆਪਣੇ ਤਿੰਨ ਪਤੀਆਂ ਦੇ ਕਤਲ ਦਾ ਹੁਕਮ ਦੇ ਦਿੱਤਾ। ਉਸਨੇ ਖੁਦ ਹਮਲਾ ਨਹੀਂ ਕੀਤਾ, ਪਰ ਮੰਨਿਆ ਜਾਂਦਾ ਹੈ ਕਿ ਉਸਨੇ ਦੋ ਹਜ਼ਾਰ ਲੋਕਾਂ ਨੂੰ ਮਾਰਿਆ ਹੈ। ਇੰਨਾ ਹੀ ਨਹੀਂ, ਉਸਨੇ ਦੋ ਸਾਲ ਦੇ ਬੱਚੇ ਦਾ ਵੀ ਕਤਲ ਕਰ ਦਿੱਤਾ। ਉਹ ਪਹਿਲੀ ਅਪਰਾਧੀ ਸੀ ਜੋ ਅਰਬਪਤੀ ਬਣ ਗਈ ਸੀ। ਬਲੈਂਕੋ ਨੂੰ ਨਾਰਕੋ ਟ੍ਰੈਫਿਕਿੰਗ ਦੀ ਰਾਣੀ ਅਤੇ ਕੋਕੀਨ ਗ੍ਰੈਂਡ ਮਦਰ ਵੀ ਕਿਹਾ ਜਾਂਦਾ ਸੀ। ਉਸਨੇ ਔਰਤਾਂ ਲਈ ਇੱਕ ਖਾਸ ਕਿਸਮ ਦਾ ਅੰਡਰਵੀਅਰ ਵੀ ਤਿਆਰ ਕੀਤਾ, ਜਿਸ ਵਿੱਚ ਔਰਤਾਂ ਲੁਕਾ ਕੇ ਫਲੋਰੀਡਾ ਤੋਂ ਨਿਊਯਾਰਕ ਤੱਕ ਕੋਕੀਨ ਲੈ ਜਾਂਦੀਆਂ ਸਨ। ਕੋਲੰਬੀਆ ਵਿੱਚ ਉਣੱਤਰ ਸਾਲ ਦੀ ਉਮਰ ਵਿੱਚ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਨੰਬਰ ਚਾਰ, sisterping. Sister ਪਿੰਗ ਦਾ ਅਸਲੀ ਨਾਂ ਚਿੰਗ ਚਿਊ ਪਿੰਗ ਸੀ, ਜੋ ਮਨੁੱਖੀ ਤਸਕਰੀ ਦਾ ਕੰਮ ਕਰਦੀ ਸੀ ਅਤੇ ਚੀਨ ਤੋਂ ਲੋਕਾਂ ਦੀ ਤਸਕਰੀ ਕਰਕੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਲਿਆਉਂਦੀ ਸੀ। ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਦੇ ਵਿਚਕਾਰ ਔਰਤ ਨੇ ਸੈਂਕੜੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਕਰਵਾਉਣ ਦਾ ਝਾਂਸਾ ਦਿੱਤਾ ਸੀ। ਉਸ ਸਮੇਂ ਲੋਕ ਅਮਰੀਕਾ ਆਉਣ ਲਈ ਚੌਵੀ ਲੱਖ ਰੁਪਏ ਤੱਕ ਦਿੰਦੇ ਸਨ। ਉਸ ਸਮੇਂ ਪਿੰਗ ਦੀ ਕੁੱਲ ਜਾਇਦਾਦ ਤਿੰਨ ਸੌ ਕਰੋੜ ਰੁਪਏ ਤੱਕ ਪਹੁੰਚ ਗਈ ਸੀ। ਉਸ ਨੂੰ ਸਿਰਫ ਆਪਣੇ ਪੈਸੇ ਦੀ ਚਿੰਤਾ ਸੀ, ਲੋਕਾਂ ਦੀ ਸੁਰੱਖਿਆ ਨਾਲ ਨਹੀਂ। ਇੱਕ ਸੌ ਦਿਨਾਂ ਦੇ ਇਸ ਔਖੇ ਸਫ਼ਰ ਵਿੱਚ ਕਈ ਵਾਰ ਲੋਕ ਮਰ ਵੀ ਜਾਂਦੇ ਸਨ। ਇਹਨਾਂ ਨੂੰ ਪੁਰਾਣੇ ਜਹਾਜ਼ਾਂ ਵਿੱਚ ਭਰ ਕੇ ਲਿਆਂਦਾ ਗਿਆ ਸੀ। ਇੱਕ ਪਾਸੇ ਉਹ ਅਪਰਾਧੀ ਸੀ, ਦੂਜੇ ਪਾਸੇ ਚੀਨੀ ਲੋਕ ਉਸ ਨੂੰ ਦੇਵਤਾ ਮੰਨਦੇ ਸਨ, ਕਿਉਂਕਿ ਉਸਨੇ ਉਹਨਾਂ ਦੇ ਚੀਨ ਆਉਣ ਦੇ ਸੁਪਨੇ ਨੂੰ ਪੂਰਾ ਕਰਕੇ ਪੈਸਾ ਕਮਾਉਣ ਵਿੱਚ ਮਦਦ ਕੀਤੀ ਸੀ। ਇਸ ਤੋਂ ਇਲਾਵਾ ਉਹ ਲੋੜਵੰਦ ਲੋਕਾਂ ਨੂੰ ਕਰਜ਼ੇ ਤੇ ਪੈਸੇ ਦਿੰਦੀ ਸੀ।
ਨੰਬਰ ਪੰਜ, ਮਾਰੀਆ ਲਿਸੀਆਰਡੀ। ਮਾਰੀਆ ਲਿਸੀਆਰਡੀ ਉੱਨੀ ਸੌ ਨੱਬੇ ਦੇ ਦਹਾਕੇ ਦੇ ਅਖੀਰ ਵਿੱਚ ਇਟਲੀ ਉੱਤੇ ਕੈਮੋਰਾ ਕੈਮੋਰਾ ਨਾਮਕ ਇੱਕ ਗਿਰੋਹ ਦਾ ਰਾਜ ਸੀ। ਇਹ ਇੱਕ ਖਤਰਨਾਕ ਗਿਰੋਹ ਸੀ ਜੋ ਨੈਪਲਸ ਵਿੱਚ ਬਣਿਆ ਸੀ, ਪਰ ਸਮੱਸਿਆ ਇਹ ਸੀ ਕਿ ਇਸ ਵਿੱਚ ਬਹੁਤ ਜ਼ਿਆਦਾ ਅੰਦਰੂਨੀ ਲੜਾਈ ਸੀ, ਜਿਸ ਕਾਰਨ ਇਸ ਦੇ ਗੁੰਡੇ ਆਪਸ ਵਿੱਚ ਲੜਦੇ ਅਤੇ ਮਰਦੇ ਸਨ। ਫਿਰ ਮਾਰੀਆ ਨੇ ਇਸ ਗੈਂਗ ਦੀ ਕਮਾਨ ਸੰਭਾਲ ਲਈ। ਉਸ ਦੌਰਾਨ ਗਿਰੋਹ ਨਾਲ ਸੰਬੰਧਿਤ ਔਰਤਾਂ ਹੀ ਘਰ ਚਲਾ ਕੇ ਬੱਚਿਆਂ ਨੂੰ ਪਾਲਦੀਆਂ ਸਨ, ਪਰ ਜਦੋਂ ਉਸ ਦਾ ਪਤੀ ਜਾਂ ਹੋਰ ਮਰਦ ਰਿਸ਼ਤੇਦਾਰ ਜੇਲ੍ਹ ਜਾਣ ਲੱਗੇ ਤਾਂ ਉਸ ਨੂੰ ਗਿਰੋਹ ਨਾਲ ਸੰਬੰਧਿਤ ਕੰਮ ਦੇਖਣਾ ਪਿਆ। ਅਜਿਹੇ 'ਚ ਮਾਰੀਆ ਵੀ ਗੈਂਗ ਦੀ ਭਗਵਾਨ ਮਾਂ ਬਣਨ ਲਈ ਅੱਗੇ ਆਈ। ਸਮਗਲਿੰਗ, ਦੇਹ ਵਪਾਰ, ਤਸਕਰੀ ਆਦਿ ਦੇ ਸਾਰੇ ਅਪਰਾਧਾਂ ਵਿੱਚ ਸ਼ਾਮਲ ਹੋ ਕੇ ਉਹ ਗਿਰੋਹ ਨੂੰ ਕਾਫੀ ਅੱਗੇ ਲੈ ਗਈ ਸੀ। ਨੰਬਰ ਛੇ, ਮਾ ਬਾਰਕਰ। ਮਾ ਬਾਰਕਰ ਜਾਂ ਐਰੀਜ਼ੋਨਾ ਦੇ ਡੌਨੀ ਬਾਰਕਰ ਇੱਕ ਵੱਡੇ ਅਪਰਾਧੀ ਪਰਿਵਾਰ ਤੋਂ ਆਏ ਸਨ। ਉਹਨਾਂ ਦੇ ਪਤੀ ਦਾ ਨਾਂ ਜਾਰਜ ਸੀ ਅਤੇ ਉਹਨਾਂ ਦੇ ਚਾਰ ਪੁੱਤਰ ਸਨ। ਪਰਿਵਾਰ ਇਕੱਠੇ ਚੋਰੀ ਅਤੇ ਡਕੈਤੀ ਦੀਆਂ ਵਾਰਦਾਤਾਂ ਕਰਦੇ ਸਨ। ਉੱਨੀ ਸੌ ਦਸ ਦੇ ਸਮੇਂ ਤੋਂ ਮਾਂ ਬਾਰਕਰ ਨੇ ਪਰਿਵਾਰ ਸਮੇਤ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਜਲਦੀ ਹੀ ਬਾਰਕਰ ਕਾਰਪੀਸ ਗੈਂਗ ਬਣ ਗਿਆ ਅਤੇ ਉਹਨਾਂ ਨੇ ਕਈ ਵੱਡੀਆਂ ਚੋਰੀਆਂ ਕੀਤੀਆਂ। ਪਰਿਵਾਰ ਦੀਆਂ ਮੁਸ਼ਕਿਲਾਂ ਸਾਲ ਉੱਨੀ ਸੌ ਸਤਾਈ ਤੋਂ ਵੱਧ ਗਈਆਂ ਜਦੋਂ ਪੁੱਤਰਾਂ ਨੂੰ ਜੇਲ੍ਹ ਜਾਣਾ ਸ਼ੁਰੂ ਹੋ ਗਿਆ ਅਤੇ ਵੱਡੇ ਪੁੱਤਰ ਨੇ ਖੁਦਕੁਸ਼ੀ ਕਰ ਲਈ। ਉੱਨੀ ਸੌ ਇਕੱਤੀ ਦੇ ਆਸ-ਪਾਸ ਪੁਲਿਸ ਨੇ ਫਲੋਰੀਡਾ ਵਿੱਚ ਮਾਂ ਬਾਰਕਰ ਅਤੇ ਇੱਕ ਪੁੱਤਰ ਨੂੰ ਗ੍ਰਿਫਤਾਰ ਕੀਤਾ। ਬਹੁਤ ਸਾਰੇ ਲੋਕ ਮੰਨਦੇ ਹਨ ਕਿ ਮਾਂ ਬਾਰਕਰ ਦੋਸ਼ੀ ਨਹੀਂ ਸੀ, ਉਹ ਸਿਰਫ ਆਪਣੇ ਪਤੀ ਅਤੇ ਪੁੱਤਰਾਂ ਦਾ ਕਹਿਣਾ ਮੰਨ ਰਹੀ ਸੀ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹ ਸਾਰੇ ਅਪਰਾਧਾਂ ਦਾ ਮਾਸਟਰ ਮਾਈਂਡ ਸੀ। ਇਹ ਵੀਡੀਓ ਹਿਸਟਰੀ ਡਿਫਾਈਨਡ ਵੈਬਸਾਈਟ ਦੀ ਰਿਪੋਰਟ ਮੁਤਾਬਕ ਬਣਾਈ ਗਈ ਹੈ। ਅਜਿਹੀਆਂ ਹੋਰ ਵੀਡੀਓਆਂ ਦੇਖਣ ਲਈ ਸਾਡਾ channel Punjab life S K subscribe ਜ਼ਰੂਰ ਕਰੋ। ਧੰਨਵਾਦ।